ਸੇ ਹੈ ਪਤਾ ਕਿਹੜੇ ਹੈ ਪਰਨਾਰੀ ਇਹਦੇ ਪ੍ਰਾਈ ਨਾਰੀ ਪਵਿੱਤਰ ਵਾਸ਼ਨਾਂਵਾਂ ਨਾਲ ਜੁੜੀ ਤੱਕੜ ਵਾਸ਼ਨਾਂ ਵਾਲੇ ਪਾਸੇ ਨਹੀਂ ਆ ਪਰਨਾਰੀ ਤੂਆ ਅਸੱਤ ਇਹਦੇ ਦੂਜੇ ਕੰਮ ਜੁਵਾਣਾ ਠੇਡੇ ਤੇਜਾ ਕਾ ਮੋਝੂਠ ਕਦੀ ਨਾ ਬੋਲੇ ਚੋਰੀ ਮਦਰਾ ਇਹ ਕੋਈ ਚੋਰੀ ਕਦੀ ਨਾ ਕਰੇ ਤੇ ਕੋ ਮਦਰਾ ਕੋ ਸ਼ਰਾਬ ਦਾ ਕਦੀ ਸੇਵਨ ਨਾ ਕਰੇ ਪੰਜ ਐਬ ਇਹ ਜਗਤ ਮੈਂ ਤਜੇ ਸੋ ਸਿੰਘ ਸੁਜਾਨ ਕਹਿੰਦੇ ਪੰਜ ਐਬ ਨੇ ਜਿੰਨੇ ਇਹ ਪੰਜੇ ਐਬ ਛੱਡ ਦਿੱਤੇ ਉਹ ਸਿੱਖ ਸੁਜਾਨ ਦੇ ਸਿਆਣਾ ਜੀ ਪਰ ਨਾਰੀ ਜੂਆ ਅਸੱਤ ਚੋਰੀ ਮਦਰਾ ਇਹ ਪੰਜ ਚੀਜ਼ਾਂ ਇਹ ਹਰ ਸਿੱਖ ਨੇ ਛੱਡਣੀਆਂ ਪੰਜ ਐਗ ਇਹ ਜਗਤ ਮੈਂ ਬਜੇ ਸੋ ਸਿੰਘ ਸੁਜਾਨ ਕਿ ਹਮਤ ਕਰੋ ਐਸੇ ਨਹੀਂ ਨਾ ਛੱਡਦਾ ਆ ਕਿ ਬੇਨਤੀ ਕਰਿਆ ਕਰੀਏ ਜਿਦਾਂ ਤਾਂ ਮੇਰੇ ਕੋਲ ਆ ਚੀਜ਼ ਨਹੀਂ ਛੱਡੀ ਜਾਂਦੀ ਆ ਚੀਜ਼ ਜਿਹੜੀ ਛੱਡਿਆ ਨਹੀਂ ਤੇ ਮਾਲਕਾਪੇ ਮੇਰ ਕਰਨਗੇ ਆਪਣੀ ਕਿਰਪਾ ਕਰਨਗੇ ਇੱਥੇ ਪੜਾਇਆ ਮੈਂ ਥੋੜਾ ਪੜਾਇਆ ਜਦੋਂ ਤਾਂ ਇਹਨੇ ਕਹਿਣਾ ਕੀਤਾ ਭਲਿਆ ਇਹ ਤੇ ਖੰਨੀ ਹਿੱੱਤੀ ਵਾਲਾ ਨੇ ਕੀ ਮਾਰ ਘਰ ਆਇਆ ਤੇ ਤੂੰ ਤਾਂ ਸਮਝਦਾ ਵੀ ਕੋਈ ਗੱਲ ਨਹੀਂ ਜੇ ਆਏ ਜੀ ਪ੍ਰਕਰਮਾ ਕੀਤੀ ਪ੍ਰਸ਼ਾਦ ਲੈ ਆ ਤੇ